ਇਹ ਨਹੀਂ ਪਤਾ ਜੀ ਉਹ ਮਾਰ ਕੇ ਸਿੱਟ ਦਿੱਤੀ, ਇਹ ਨਹੀਂ ਪਤਾ ਉਹਨੇ ਵੇਚੀ, ਇਹ ਨਹੀਂ ਪਤਾ ਕੀ ਕੀਤਾ ਸਾਡੀ ਧੀ ਨੂੰ।
ਤੇ ਫਿਰ ਐਸ ਪੀ ਦੇ ਖਨੀ ਪੇਸ਼ ਹੋਏ, ਉੱਥੇ ਦਿੱਤੀ ਹੈਗੀ, ਪਰ ਕਾਰਵਾਈ ਨਹੀਂ ਕੋਈ ਹੁੰਦੀ ਹੈਗੀ।
ਹਾਂਜੀ, ਇਹਦੀ ਕੋਰਟ ਮੈਰਿਜ ਕਰਾ ਲਈ ਸੀ। ਮੁੜ ਕੇ ਕੁੜੀ ਨਾਲ ਸਾਡੀ ਗੱਲ ਨਹੀਂ ਹੋਈ, ਫੋਨ ਚੱਕਦੀ ਨਹੀਂ ਕੁੜੀ, ਕੁੜੀ ਦਾ ਫੋਨ ਬੰਦ ਆਉਂਦਾ।
ਹਲੇ ਜਿਹੜਾ ਹੈਗਾ ਸ਼ਮਸ਼ਾਨ ਘਾਟ ਉੱਥੇ ਬੋਡੀ ਰੱਖਣ ਦਾ ਪ੍ਰਬੰਧ ਹੈਗਾ। ਸੋ ਅੱਜ ਉੱਥੋਂ ਇਤਲਾਹ ਮਿਲੀ ਸੀ ਕਿ ਕਾਸ਼ਾ ਰਾਣੀ, ਜਿਹਦਾ ਐਡਰੈਸ ਜੋਧੇਵਾਲ ਦਾ ਲਿਖਿਆ ਹੋਇਆ, ਉਹਦੀ ਬੋਡੀ ਪਈ ਆ, ਛੇ ਦਿਨ ਤੋਂ ਕੋਈ ਬੋਡੀ ਲੈਣ ਨਹੀਂ ਆਇਆ। ਸੋ ਉਹਦੇ ਬਾਰੇ ਪਤਾ ਜੀ ਕੀਤੀ ਤਾਂ ਪਤਾ ਲੱਗਾ ਕਿ ਇਹ ਲੜਕੀ ਹੁਸ਼ਿਆਰਪੁਰ ਦੀ ਹੈਗੀ ਹੈ ਔਰ ਉੱਥੋਂ ਲਾਪਤਾ ਸੀਗੀ ਔਰ ਇਹਦੀ ਇਹ ਬੋਡੀ ਹੈਗੀ ਹੈ। ਸੋ ਬੋਡੀ ਦਾ ਮੁਆਇਨਾ ਕੀਤਾ, ਬਾਹਰੀ ਤੌਰ ਤੇ ਤਾਂ ਕੋਈ ਇਹਦੀ ਸੱਟ ਵਗੈਰਾ ਨਜ਼ਰ ਨਹੀਂ ਆ ਰਹੀ, ਅ, ਲੇਕਿਨ ਜਿਸ ਮੁੰਡੇ ਨਾਲ ਇਹਦਾ ਆਉਣ ਬਾਰੇ ਪਤਾ ਲੱਗਿਆ ਸੀ ਕਿ ਇਹ ਮੁੰਡਾ ਲੈ ਕੇ ਆਇਆ ਹੈ, ਉਹਦਾ ਨਾਂ ਸੁਖਵੀਰ ਹੈ, ਭੰਗਲ ਕਲਾਂ ਦਾ ਰਹਿਣ ਵਾਲਾ ਹੈ। ਸੋ ਉਹਦੇ ਬਾਰੇ ਪਤਾ ਲੱਗਿਆ ਵੀ ਉਹਨੇ ਵੀ ਜਿਹੜਾ ਕੋਈ ਪੁਆਇਜ਼ਨ ਲੈ ਲਈ ਹੈ ਔਰ ਉਹ ਅ, ਸਿਵਲ ਹਸਪਤਾਲ ਦਾਖਲ ਹੈ। ਬਾਕੀ ਹੁਣ ਇਹਨਾਂ ਦੇ ਵਾਰਸ ਆ ਜਾਂਦੇ ਆ, ਉਹਨਾਂ ਦੇ ਤੋਂ ਸਾਰੀ ਦਰਿਆਫਤ ਕਰਕੇ ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ।
ਸਰ, ਪਤਾ ਲੱਗਿਆ ਕਿ ਦੋਨੋਂ ਪਤੀ ਪਤਨੀ ਸੀਗੇ, ਸ਼ਾਦੀ ਕਰ ਲਿਆ ਸੀ ਦੋਨੋਂ, ਕੋਈ ਇੱਦਾਂ ਦਾ ਸਾਹਮਣੇ ਮਾਮਲਾ ਹੈ?
ਅ, ਇਹ ਇਹ ਹੁਣ ਗੱਲ ਸਾਹਮਣੇ ਆਈ ਕਿ ਇਹਨਾਂ ਨੇ ਕੁਝ ਪਿਛਲੇ ਸਮੇਂ ਦੇ ਵਿੱਚ ਮੈਰਿਜ ਕਰ ਲਈ ਸੀ, ਲੇਕਿਨ ਇਹ ਆਪਣੇ ਤੌਰ ਤੇ ਸੀਕ੍ਰੇਟ ਕੀਤੀ ਸੀ ਇਹਨਾਂ ਨੇ, ਉਹਦੇ 'ਚ ਪਰਿਵਾਰ ਦੇ ਦੋਨਾਂ ਦੇ ਮੈਂਬਰ ਸ਼ਾਮਲ ਨਹੀਂ ਸੀ।
ਅ, ਇਹ ਵੀ ਲੜਕੀ ਦੇ ਪਰਿਵਾਰ ਦਾ ਕਹਿਣਾ ਹੈ ਕਿ ਜਿਹੜਾ ਮੁੰਡੇ ਦੇ ਮਾਤਾ ਨੇ ਉਹ ਨਹੀਂ ਚਾਹੁੰਦੇ ਸੀ ਕਿ ਵਿਆਹ ਹੋਵੇ, ਉਹ ਇਹਨੂੰ ਅਪਣਾਉਣ ਨੂੰ ਤਿਆਰ ਨਹੀਂ ਸੀਗੇ, ਤਾਂ ਹੀ ਉਹਨਾਂ ਨੇ ਲਾ ਕੇ ਇਸ ਤਰ੍ਹਾਂ ਮਾਰਿਆ।
ਕਿਉਂਕਿ ਦੱਸਣ ਮੁਤਾਬਕ ਇਹ ਗੱਲ ਸਾਹਮਣੇ ਆਈ ਕਿ ਇੱਕ ਦਿਨ ਪਹਿਲਾਂ ਹੀ ਜਿਹੜਾ ਹੈਗਾ ਲੜਕੇ ਦਾ ਮੰਗਣਾ ਕਿਤੇ ਹੋਰ ਹੋ ਗਿਆ ਸੀਗਾ। ਸੋ ਹੁਣ ਉਸ ਚੀਜ਼ ਦੀ ਦਰਿਆਫਤ ਕਰਾਂਗੇ।
ਹੁਣ ਕਾਰਵਾਈ ਕੀ ਹੋਏਗੀ ਸਰ ਹੁਣ?
ਜੋ ਇਹ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਹੁਣ ਲੜਕਾ ਦਾ ਹਾਲਾਤ ਕਿੱਦਾਂ ਜਾਂ ਲੜਕਾ ਨੇ ਜ਼ਹਿਰ ਖਾਈ ਹੈ?
ਲੜਕਾ ਹਲੇ ਸਿਵਲ ਹਸਪਤਾਲ ਤੇ ਜੇਰੇ ਇਲਾਜ ਹੈ।
ਹੂੰ।
ਸੋ ਉਹ ਡਾਕਟਰ ਹੀ ਦੱਸ ਸਕਦੇ ਬੈਟਰ ਵੀ ਕਿਸ ਕੰਡੀਸ਼ਨ 'ਚ ਹੈ।
ਉਹ ਜਿਹੜਾ ਬਿਆਨ ਦੇਣਗੇ ਤੁਸੀਂ ਉਸ ਤਰ੍ਹਾਂ ਕਾਰਵਾਈ ਕਰੋਗੇ?
ਜੋ ਲੜਕੀ ਵਾਲੇ ਬਿਆਨ ਦੇਣਗੇ, ਹਲੇ ਇਹਨਾਂ ਦੇ ਬਿਆਨ ਲਵਾਂਗੇ।
ਇਹ ਨਹੀਂ ਪਤਾ ਜੀ ਉਹ ਮਾਰ ਕੇ ਸਿੱਟ ਦਿੱਤੀ, ਇਹ ਨਹੀਂ ਪਤਾ ਉਹਨੇ ਵੇਚੀ, ਇਹ ਨਹੀਂ ਪਤਾ ਕੀ ਕੀਤਾ ਸਾਡੀ ਧੀ ਨੂੰ।
ਤੇ ਫਿਰ ਐਸ ਪੀ ਦੇ ਖਨੀ ਪੇਸ਼ ਹੋਏ, ਉੱਥੇ ਦਿੱਤੀ ਹੈਗੀ, ਪਰ ਕਾਰਵਾਈ ਨਹੀਂ ਕੋਈ ਹੁੰਦੀ ਹੈਗੀ।
ਹਾਂਜੀ, ਇਹਦੀ ਕੋਰਟ ਮੈਰਿਜ ਕਰਾ ਲਈ ਸੀ। ਮੁੜ ਕੇ ਕੁੜੀ ਨਾਲ ਸਾਡੀ ਗੱਲ ਨਹੀਂ ਹੋਈ, ਫੋਨ ਚੱਕਦੀ ਨਹੀਂ ਕੁੜੀ, ਕੁੜੀ ਦਾ ਫੋਨ ਬੰਦ ਆਉਂਦਾ।
ਹਲੇ ਜਿਹੜਾ ਹੈਗਾ ਸ਼ਮਸ਼ਾਨ ਘਾਟ ਉੱਥੇ ਬੋਡੀ ਰੱਖਣ ਦਾ ਪ੍ਰਬੰਧ ਹੈਗਾ। ਸੋ ਅੱਜ ਉੱਥੋਂ ਇਤਲਾਹ ਮਿਲੀ ਸੀ ਕਿ ਕਾਸ਼ਾ ਰਾਣੀ, ਜਿਹਦਾ ਐਡਰੈਸ ਜੋਧੇਵਾਲ ਦਾ ਲਿਖਿਆ ਹੋਇਆ, ਉਹਦੀ ਬੋਡੀ ਪਈ ਆ, ਛੇ ਦਿਨ ਤੋਂ ਕੋਈ ਬੋਡੀ ਲੈਣ ਨਹੀਂ ਆਇਆ। ਸੋ ਉਹਦੇ ਬਾਰੇ ਪਤਾ ਜੇ ਕੀਤੀ ਤਾਂ ਪਤਾ ਲੱਗਾ ਕਿ ਇਹ ਲੜਕੀ ਹੁਸ਼ਿਆਰਪੁਰ ਦੀ ਹੈਗੀ ਹੈ ਔਰ ਉੱਥੋਂ ਲਾਪਤਾ ਸੀਗੀ ਔਰ ਇਹਦੀ ਇਹ ਬੋਡੀ ਹੈਗੀ ਹੈ। ਸੋ ਬੋਡੀ ਦਾ ਮੁਆਇਨਾ ਕੀਤਾ, ਬਾਹਰੀ ਤੌਰ ਤੇ ਤਾਂ ਕੋਈ ਇਹਦੀ ਸੱਟ ਵਗੈਰਾ ਨਜ਼ਰ ਨਹੀਂ ਆ ਰਹੀ, ਅ, ਲੇਕਿਨ ਜਿਸ ਮੁੰਡੇ ਨਾਲ ਇਹਦਾ ਆਉਣ ਬਾਰੇ ਪਤਾ ਲੱਗਿਆ ਸੀ ਕਿ ਇਹ ਮੁੰਡਾ ਲੈ ਕੇ ਆਇਆ ਹੈ, ਉਹਦਾ ਨਾਂ ਸੁਖਵੀਰ ਹੈ, ਭੰਗਲ ਕਲਾਂ ਦਾ ਰਹਿਣ ਵਾਲਾ ਹੈ। ਸੋ ਉਹਦੇ ਬਾਰੇ ਪਤਾ ਲੱਗਿਆ ਵੀ ਉਹਨੇ ਵੀ ਜਿਹੜਾ ਕੋਈ ਪੁਆਇਜ਼ਨ ਲੈ ਲਈ ਹੈ ਔਰ ਉਹ ਅ, ਸਿਵਲ ਹਸਪਤਾਲ ਦਾਖਲ ਹੈ। ਬਾਕੀ ਹੁਣ ਇਹਨਾਂ ਦੇ ਵਾਰਸ ਆ ਜਾਂਦੇ ਆ, ਉਹਨਾਂ ਦੇ ਤੋਂ ਸਾਰੀ ਦਰਿਆਫਤ ਕਰਕੇ ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ।
ਸਰ, ਪਤਾ ਲੱਗਿਆ ਕਿ ਦੋਨੋਂ ਪਤੀ ਪਤਨੀ ਸੀਗੇ, ਸ਼ਾਦੀ ਕਰ ਲਿਆ ਸੀ ਦੋਨੋਂ, ਕੋਈ ਇੱਦਾਂ ਦਾ ਸਾਹਮਣੇ ਮਾਮਲਾ ਹੈ?
ਅ, ਇਹ ਇਹ ਹੁਣ ਗੱਲ ਸਾਹਮਣੇ ਆਈ ਕਿ ਇਹਨਾਂ ਨੇ ਕੁਝ ਪਿਛਲੇ ਸਮੇਂ ਦੇ ਵਿੱਚ ਮੈਰਿਜ ਕਰ ਲਈ ਸੀ, ਲੇਕਿਨ ਇਹ ਆਪਣੇ ਤੌਰ ਤੇ ਸੀਕ੍ਰੇਟ ਕੀਤੀ ਸੀ ਇਹਨਾਂ ਨੇ, ਉਹਦੇ ਵਿੱਚ ਪਰਿਵਾਰ ਦੇ ਦੋਨਾਂ ਦੇ ਮੈਂਬਰ ਸ਼ਾਮਲ ਨਹੀਂ ਸੀ।
ਅ, ਇਹ ਵੀ ਪ- ਲੜਕੀ ਦੇ ਪਰਿਵਾਰ ਦਾ ਕਹਿਣਾ ਹੈ ਕਿ ਜਿਹੜਾ ਮੁੰਡੇ ਦੇ ਮਾਤਾ ਨੇ ਉਹ ਨਹੀਂ ਚਾਹੁੰਦੇ ਸੀ ਕਿ ਵਿਆਹ ਹੋਵੇ, ਉਹ ਇਹਨੂੰ ਅਪਣਾਉਣ ਨੂੰ ਤਿਆਰ ਨਹੀਂ ਸੀਗੇ, ਤਾਂ ਹੀ ਉਹਨਾਂ ਨੇ ਲਾ ਕੇ ਇਸ ਤਰ੍ਹਾਂ ਮਾਰਿਆ।
ਕਿਉਂਕਿ ਦੱਸਣ ਮੁਤਾਬਕ ਇਹ ਗੱਲ ਸਾਹਮਣੇ ਆਈ ਕਿ ਇੱਕ ਦਿਨ ਪਹਿਲਾਂ ਹੀ ਜਿਹੜਾ ਹੈਗਾ ਲੜਕੇ ਦਾ ਮੰਗਣਾ ਕਿਤੇ ਹੋਰ ਹੋ ਗਿਆ ਸੀਗਾ। ਸੋ ਹੁਣ ਉਸ ਚੀਜ਼ ਦੀ ਦਰਿਆਫਤ ਕਰਾਂਗੇ।
ਹੁਣ ਕਾਰਵਾਈ ਕੀ ਹੋਏਗੀ ਸਰ ਹੁਣ?
ਜੋ ਇਹ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਹੁਣ ਲੜਕਾ ਦਾ ਹਾਲਾਤ ਕਿੱਦਾਂ ਜਾਂ ਲੜਕਾ ਨੇ ਜ਼ਹਿਰ ਖਾਈ ਹੈ, ਪੋਇਜ਼ਨ ਖਾਇਆ?
ਲੜਕਾ ਹਲੇ ਸਿਵਲ ਹਸਪਤਾਲ ਤੇ ਜੇਰੇ ਇਲਾਜ ਹੈ।
ਹੂੰ।
ਸੋ ਉਹ ਡਾਕਟਰ ਹੀ ਦੱਸ ਸਕਦੇ ਬੈਟਰ ਵੀ ਕਿਸ ਕੰਡੀਸ਼ਨ 'ਚ ਹੈ।
ਉਹ ਜਿਹੜਾ ਬਿਆਨ ਦੇਣਗੇ ਤੁਸੀਂ ਉਸ ਤਰ੍ਹਾਂ ਕਾਰਵਾਈ ਕਰੋਗੇ?
ਜੋ ਲੜਕੀ ਵਾਲੇ ਬਿਆਨ ਦੇਣਗੇ, ਹਲੇ ਇਹਨਾਂ ਦੇ ਬਿਆਨ ਲਵਾਂਗੇ। ਫਿਰ।